ਹਾਂਜੀ ਸਾਥੀਓ, ਜਿਨ੍ਹਾਂ ਦੀ ਪ੍ਰਾਹੁਣਿਆਂ ਵਾਂਗੂ ਸੇਵਾ ਹੁੰਦੀ ਸੀ, ਬਿਨਾਂ ਕੁੜੀ ਤੋਂ ਪ੍ਰਾਹੁਣਿਆਂ ਵਾਂਗੂ ਸੇਵਾ ਹੁੰਦੀ ਸੀਗੀ ਜਿਨ੍ਹਾਂ ਦੀ, ਉਹ ਅੱਜ ਸਾਡੇ ਪੰਜਾਬ ਦੇ ਦੋ ਨੌਜਵਾਨ ਬੱਚਿਆਂ ਦਾ ਕਤਲ ਕਰਕੇ ਸਣੇ ਟੱਬਰ ਭੱਜ ਗਏ ਨੇ। ਆਈ ਨਹੀਂ ਪਤਾ ਹੈਗਾ ਯੂਪੀ, ਬਿਹਾਰ, ਦਿੱਲੀ ਕਿੱਥੇ ਭੱਜੇ ਨੇ ਉਹ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ ਸਾਥੀਓ, ਮੈਂ ਹਰਪ੍ਰੀਤ ਕੌਰ ਧੂਰੀ। ਸੋ ਸਾਥੀਓ, ਮੋਹਾਲੀ ਦੇ ਵਿੱਚ ਪਿੰਡ ਕੁੰਬੜਾ, ਪਿੰਡ ਕੁੰਬੜਾ ਦੇ ਵਿੱਚ ਜਿਹੜੇ ਦੋ ਨੌਜਵਾਨਾਂ ਦੀਆਂ ਮੌਤਾਂ ਹੋਈਆਂ ਨੇ, ਉਹਨਾਂ ਦਾ ਕਾਰਨ ਪ੍ਰਵਾਸੀ ਜਿਹੜੇ ਮਜ਼ਦੂਰ ਨੇ, ਜਿਨ੍ਹਾਂ ਨੂੰ ਤੁਸੀਂ ਨੇ ਸਿਰ ਤੇ ਬਿਠਾ ਲਿਆ ਆਪਦੇ, ਉਹਨਾਂ ਨੇ ਮਾਰ ਦਿੱਤੇ ਨੇ, ਕਤਲ ਕਰਤੇ ਉਹਨਾਂ ਦੇ, ਸ਼ਰੇਆਮ ਕਤਲ ਕਰਕੇ ਟੱਬਰ ਸਾਰੇ ਭੱਜ ਗਿਆ। ਸਣੇ ਬੁੜੀਆਂ ਉਹਨਾਂ ਦੀਆਂ ਭੱਜ ਗਈਆਂ, ਪਤਾ ਟਿਕਾਣਾ ਉਹਨਾਂ ਦਾ ਹੈ ਨਹੀਂਗਾ ਵੀ ਉਹ ਕਿੱਥੋਂ ਦੇ ਨੇ। ਜਿਹੜੇ ਉਹ ਦੋ ਨੌਜਵਾਨ ਕੁੰਬੜਾ ਪਿੰਡ ਦੇ ਨੇ, ਉਹਨਾਂ ਦੀਆਂ ਲਾਸ਼ਾਂ ਸੜਕਾਂ ਦੇ ਉੱਤੇ ਰੋਲ ਰਹੀਆਂ ਨੇ ਸ਼ਰੇਆਮ, ਤੇ ਪ੍ਰਸ਼ਾਸਨ ਤੇ ਸਰਕਾਰਾਂ ਇੱਥੇ ਕੀ ਕਰ ਰਹੀਆਂ ਨੇ? ਦੇਖ ਰਹੀਆਂ ਨੇ ਤਮਾਸ਼ਾ ਬਹਿ ਕੇ। ਸੋ ਸਾਥੀਓ, ਪੰਜਾਬ ਦੇ ਲੋਕੋ, ਤੁਹਾਨੂੰ ਬੋਲਦੇ ਰਹਿਆ, ਤੁਹਾਨੂੰ ਪਿੱਟਦੇ ਰਿਹਾ ਵੀ ਤੁਸੀਂ ਇਹ ਪ੍ਰਵਾਸੀ ਮਜ਼ਦੂਰਾਂ ਦੀ ਜਿਹੜੀ ਹੈਗੀ ਇਹਨਾਂ ਨੂੰ ਸਹਿ ਨਾ ਦਿਓ, ਤੁਸੀਂ ਇਹਨਾਂ ਨੂੰ ਅੱਲਾਸ਼ੇਰੀ ਨਾ ਦਿਓ ਤੁਸੀਂ। ਤੇ ਪਿੰਡਾਂ ਪਿੰਡਾਂ ਦੇ ਵਿੱਚ ਇਹਨਾਂ ਨੂੰ ਲਿਆਂਦਾ ਜਾਂਦਾ, ਇਹਨਾਂ ਨੂੰ ਸਹਿ ਦੇ ਕੇ ਲਿਆਂਦਾ ਜਾਂਦਾ, ਇਹਨਾਂ ਨੂੰ ਮੋਢੇ ਤੇ ਥਾਪੜਾ ਦੇ ਕੇ ਲਿਆਂਦੀ ਜਾਂਦੀ ਆ ਵੀ ਆਓ ਸਾਡੇ ਪਿੰਡ। ਖੇਤਾਂ ਦੇ ਵਿੱਚ ਵੜ ਜਾਂਦੇ ਨੇ, ਖੇਤਾਂ ਤੋਂ ਘਰਾਂ ਦੇ ਵਿੱਚ ਵੜ ਜਾਂਦੇ ਨੇ, ਤੇ ਹੁਣ ਘਰਾਂ ਤੋਂ ਸਰਪੰਚੀ ਤੇ ਆ ਚੁੱਕੇ ਨੇ, ਇਹ ਪਿੰਡ ਦੇ ਮੋਤਬਾਰ ਬਣ ਚੁੱਕੇ ਨੇ ਇਹ। ਸੋ ਸਾਥੀਓ, ਪੰਜਾਬ ਸਰਕਾਰ ਪੰਜਾਬ ਸਰਕਾਰ ਆ ਜਿਹੜੀ ਉਹ ਵੋਟਾਂ ਵਸੂਲਣ ਤੇ ਲੱਗੀ ਪਈ ਆ। ਉਹ ਇਹ ਨਹੀਂ ਦੇਖਦੀ ਵੀ ਉਹ ਕੌਣ ਆ, ਪੰਜਾਬ ਦਾ ਵਸਨੀਕ ਹੈਗਾ ਵੀ ਆ ਜਾਂ ਨਹੀਂ। ਉਹ ਕੋਈ ਮਰਜ਼ੀ ਆ, ਉਹਨਾਂ ਦਾ ਰਾਸ਼ਨ ਕਾਰਡ ਬਣਾਇਆ ਜਾਂਦਾ, ਉਹਨਾਂ ਦਾ ਵੋਟਰ ਕਾਰਡ ਬਣਾਇਆ ਜਾਂਦਾ, ਉਹਨਾਂ ਦਾ ਆਧਾਰ ਕਾਰਡ ਬਣਦਾ ਤੇ ਉਹਨਾਂ ਦੇ ਖਾਤੇ ਖੋਲੇ ਜਾਂਦੇ ਨੇ ਤੇ ਇੱਥੋਂ ਦੇ ਪੰਜਾਬ ਵਸਨੀਕ ਦਾ ਉਹਨਾਂ ਨੂੰ ਸਰਟੀਫਿਕੇਟ ਦਿੱਤਾ ਜਾਂਦਾ ਬਣਾ ਕੇ।
ਪੰਜਾਬ ਦੇ ਲੋਕੋ, ਪੰਜਾਬੀਓ, ਮੈਂ ਤੁਹਾਨੂੰ ਇਹੀ ਗੱਲ ਕਹਿਣਾ ਚਾਹੁੰਦੀ ਆ, ਪਿੰਡਾਂ ਪਿੰਡਾਂ ਦੇ ਵਿੱਚ ਜਿਹੜੇ ਪਿੰਡਾਂ ਦੇ ਮੋਤਬਾਰ ਬੰਦੇ ਨੇ, ਸਰਪੰਚ, ਮੈਂਬਰ, ਪਿੰਡ ਦੀ ਪੰਚਾਇਤ, ਉਹਨਾਂ ਨੂੰ ਮਤਾ ਪਾਉਣਾ ਚਾਹੀਦਾ ਪਿੰਡ ਦੇ ਵਿੱਚ। ਹੁਣ ਮੌਕਾ ਇਹ, ਹੁਣ ਮੌਕਾ ਇਹ, ਮਤਾ ਪਾਇਆ ਜਾਊਗਾ, ਪਿੰਡਾਂ ਪਿੰਡਾਂ ਦੇ ਵਿੱਚੋਂ ਕੱਢੇ ਜਾਣਗੇ, ਮਤਾ ਪਾਉਣਾ ਚਾਹੀਦਾ ਉਹਨਾਂ ਨੂੰ। ਮਤਲਬ ਕੀ ਵੀ ਜਿਹੜਾ ਵੀ ਪ੍ਰਵਾਸੀ ਇਸ ਪਿੰਡ ਦੇ ਵਿੱਚ ਰਹੂਗਾ, ਜਿਹੜਾ ਉਹਦੇ ਨਾਲ ਮਤਲਬ ਕਿ ਤਾਲਮੇਲ ਰੱਖੂਗਾ, ਜਿਹੜਾ ਵੀ ਲਿਆਊਗਾ, ਉਹਨਾਂ ਦਾ ਬਾਈਕਾਟ ਕਰਨਾ ਚਾਹੀਦਾ। ਤੇ ਜਿਹੜਾ ਵੀ ਮਤਲਬ ਕਿ ਜੀਰੀ ਝੋਨੇ ਦਾ ਸਮਾਂ ਆਉਂਦਾ, ਉੱਥੇ ਸਾਡੇ ਪੰਜਾਬ ਦੇ ਕਿਰਤੀ ਲੋਕ ਕੰਮ ਕਰਨਗੇ, ਉੱਥੇ ਸਾਡੇ ਪੰਜਾਬ ਦੇ ਮਜ਼ਦੂਰ ਲੋਕ ਕੰਮ ਕਰਨਗੇ, ਨਾ ਕਿ ਇਹ ਪ੍ਰਵਾਸੀ ਕੰਮ ਕਰਨਗੇ। ਤੇ ਇਹਨਾਂ ਦਾ ਪ੍ਰਵਾਸੀਆਂ ਦਾ ਬਿਲਕੁਲ ਹੀ ਬਾਈਕਾਟ ਪਿੰਡਾਂ ਦੇ ਵਿੱਚ ਹੋਣਾ ਚਾਹੀਦਾ। ਇਹ ਮਤੇ ਪੈਣੇ ਚਾਹੀਦੇ ਨੇ ਪਿੰਡਾਂ ਦੇ। ਮੈਂ ਸਰਪੰਚਾਂ ਨੂੰ ਬੇਨਤੀ ਕਰਨਾ ਚਾਹੁੰਦੀ ਆ, ਇਹ ਤੁਹਾਡੇ ਘਰਾਂ ਦੇ ਵਿੱਚ ਡਾਕੇ ਮਾਰਦੇ ਨੇ, ਸਾਡੀਆਂ ਜਿਹੜੀਆਂ ਧੀਆਂ ਭੈਣਾਂ ਨੇ ਉਹਨਾਂ ਦੇ ਵੀ ਮਤਲਬ ਕਿ ਸ਼ੋਸ਼ਣ ਕਰਕੇ ਭੱਜ ਜਾਂਦੇ ਨੇ ਤੇ ਪਤਾ ਕੁਛ ਵੀ ਨਹੀਂ ਲੱਗਦਾ ਹੈਗਾ ਕਿੱਥੇ ਗਏ। ਸੋ ਸਾਥੀਓ, ਜ਼ਮੀਰਾਂ ਨੂੰ ਨਾ ਮਾਰੋ, ਜ਼ਮੀਰਾਂ ਨੂੰ ਜਗਾ ਲਓ। ਪੰਜਾਬੀਓ, ਜਗਾ ਲਓ ਜ਼ਮੀਰਾਂ ਨੂੰ, ਜਿਉਂਦੀਆਂ ਰੱਖ ਲਓ। ਆਪਣੇ ਇੱਧਰ punjabi ਫੋਰਨ ਦੇ ਵਿੱਚ ਬਾਹਰ ਜਾਂਦੇ ਨੇ, ਪਾਸਪੋਰਟ ਬਣਦਾ ਉਹਨਾਂ ਦਾ, ਮਤਲਬ ਕਿ ਲੱਖਾਂ ਰੁਪਇਆ ਲਾ ਕੇ ਬਾਹਰ ਜਾਂਦੇ ਨੇ, ਫੇਰ ਵੀ ਉਹਨਾਂ ਦੀ ਮਤਲਬ ਕਿ ਉਧਰ ਕੋਈ ਵੀ ਸੁਰੱਖਿਆ ਨਹੀਂ ਹੈਗੀ। ਫੇਰ ਵੀ ਆਪਾਂ ਨੂੰ ਸਮਝਿਆ ਜਾਂਦਾ ਇਹ punjabi ਨੇ, ਬਾਹਰੋਂ ਆਏ ਨੇ। ਇੰਨੀਆਂ ਸਹੂਲਤਾਂ ਆਪਾਂ ਨੂੰ ਨਹੀਂ ਮਿਲਦੀਆਂ ਬਾਹਰ ਜਾ ਕੇ ਜਾਣ ਸਾਰ, ਜਿਹੜੀਆਂ ਇੱਥੇ ਪ੍ਰਵਾਸੀ ਮਜ਼ਦੂਰਾਂ ਨੂੰ ਮਿਲ ਜਾਂਦੀਆਂ ਨੇ ਆ ਕੇ। ਸਮਝ ਜਾਓ ਪੰਜਾਬੀਓ, ਸਮਝੋ, ਜਿਹੜਾ ਮਤਾ ਪਾਊਗਾ ਪਿੰਡ ਦੇ ਵਿੱਚ ਸਰਪੰਚ ਪ੍ਰਵਾਸੀ ਮਜ਼ਦੂਰ ਲਈ, ਉਹਦੀ ਨਾ ਜ਼ਮੀਰ ਜਾਗਦੀ ਹੋਊਗੀ। ਜਿਹੜਾ ਨਹੀਂ ਪਾਊਗਾ ਮਤਾ, ਉਹਦੀ ਜ਼ਮੀਰ ਮਰੀ ਹੋਈ ਹੋਊਗੀ। ਗੁੱਸਾ ਕਰਨਾ ਜੀ ਸਦਕੇ ਕਰ ਲਿਓ, ਪਰ ਇਹ ਸੱਚ ਆ। ਘਸੁੰਨ ਦੇ ਦੇ ਕੇ ਪੰਜਾਬ ਦੇ ਲੋਕ ਰੋਣ ਲਾਤੇ, ਅੱਖਾਂ ਦੇ ਵਿੱਚ ਘਸੁੰਨ ਦੇ ਦੇ ਕੇ ਰੋ ਰਹੇ ਨੇ। ਪੰਜਾਬ ਦੇ ਉੱਤੇ ਕਬਜ਼ਾ ਬਹੁਤ ਛੇਤੀ ਕਰ ਲੈਣਗੇ ਪ੍ਰਵਾਸੀ ਮਜ਼ਦੂਰ। ਸਮਝ ਜਾਓ, ਜ਼ਮੀਰਾਂ ਨੂੰ ਜਾਗਦੀਆਂ ਰੱਖ ਲਓ, ਜਗਾ ਲਓ ਜ਼ਮੀਰਾਂ ਨੂੰ। ਤੁਸੀਂ ਨਾ ਮਾਰੋ, ਨਾ ਮਾਰੋ, ਤੁਸੀਂ ਉੱਲੂ ਵਾਂਗੂ ਅੱਖਾਂ ਨਾ ਮਿਚੋ ਤੁਸੀਂ।
ਬਹੁਤ ਦੁੱਖ ਆਉਂਦਾ ਸਾਨੂੰ ਸਾਡੇ ਪੰਜਾਬ ਦੇ ਉੱਤੇ ਵੀ ਪ੍ਰਵਾਸੀ ਆ ਕੇ ਇੱਥੇ ਕਬਜ਼ਾ ਕਰਦੇ ਨੇ ਤੇ ਸ਼ਰੇਆਮ ਸਾਡੇ ਬੱਚਿਆਂ ਤੇ ਕਤਲ ਕਰਕੇ ਮਿੰਟ 'ਚ ਦੀ ਫਰਾਰ ਹੋ ਜਾਂਦੇ ਨੇ ਸਣੇ ਆਪਦੇ ਟੱਬਰ ਨੂੰ ਲੈ ਕੇ। ਤੇ ਸਾਡਾ ਇੱਥੇ ਪੰਜਾਬ ਦੇ ਵਿੱਚ ਜੇ ਕੋਈ ਵਾਰਦਾਤ ਕਰੂਗਾ, ਸਾਨੂੰ ਡਰ ਬਹੁਤ ਲੱਗਦਾ। ਅਸੀਂ ਵਾਰਦਾਤ ਕਰਦੇ ਵੀ ਨਹੀਂ। ਅਸੀਂ ਆਪਦੀ ਹੱਕੀ ਮੰਗਾਂ ਲਈ ਅਸੀਂ ਧਰਨੇ ਮੁਜ਼ਾਹਰੇ ਦੇ ਉੱਤੇ ਬੈਠਨੇ ਆ ਤੇ ਸਾਡੇ ਤੇ ਪਰਚੇ ਹੋ ਜਾਂਦੇ ਨੇ, ਸਾਨੂੰ ਜੇਲ੍ਹਾਂ ਦੇ ਵਿੱਚ ਤਾੜਿਆ ਜਾਂਦਾ ਤੇ ਇਹਨਾਂ ਦੀ ਪ੍ਰਵਾਸੀ ਮਜ਼ਦੂਰਾਂ ਦੀ ਆਓ ਭਗਤ ਕੀਤੀ ਜਾਂਦੀ ਆ, ਸੇਵਾ ਕੀਤੀ ਜਾਂਦੀ ਆ ਜਵਾਈਆਂ ਵਾਂਗੂ। ਉਹ ਨਾ ਮਾਰੋ ਤੁਸੀਂ ਜ਼ਮੀਰਾਂ ਆਪਦੀਆਂ, ਨਾ ਮਾਰੋ ਜ਼ਮੀਰਾਂ।